ਭਗਵੰਤ ਮਾਨ ਕਹਿੰਦਾ ਸੀ ਕਿ ਭਾਈ ਜੇਕਰ ਅਸੀਂ ਕੰਮ ਕੀਤੇ ਚੰਗੇ, ਸਾਡੇ ਕੰਮਾਂ ਨੂੰ ਤੁਸੀਂ ਦੋ ਹਜ਼ਾਰ ਸਤਾਈ ਦੇ ਵਿੱਚ ਵੋਟਾਂ ਪਾ ਦਿਓ। ਜੇਕਰ ਸਾਡੇ ਕੰਮ ਤੁਹਾਨੂੰ ਚੰਗੇ ਨਾ ਲੱਗੇ ਤਾਂ ਤੁਸੀਂ ਕੋਈ ਹੋਰ ਪਾਰਟੀ ਚੁਣ ਲਿਓ। ਇਹ ਖਬਰ ਨਸ਼ਰ ਕਰਨ ਲੱਗੇ ਆ, ਪੰਜਾਬ ਦੇ ਲਈ ਬਹੁਤ ਹੀ ਅਹਿਮ ਆ, ਬਹੁਤ ਹੀ ਸੋਚਣ ਵਾਲੀ ਗੱਲ ਆ। ਜਿਹੜਾ ਪੰਜਾਬ ਦੇ ਵਿੱਚ ਜੋ ਕੁਝ ਹੋ ਰਿਹਾ ਸੀ ਉਹ ਤਾਂ ਤੁਸੀਂ ਵੇਖ ਰਹੇ ਹੋ, ਆਜ਼ਾਦੀ ਵੀ ਵੇਖ ਲਈ ਕਿ ਆਜ਼ਾਦੀ ਤੁਸੀਂ ਕਿਵੇਂ ਮਾਣ ਰਹੇ ਹੋ। ਅੱਜ ਕਾਨੂੰਨ ਦੇ ਪਾਠ ਪੜ੍ਹਾਉਣ ਵਾਲੇ ਸਿਰਫ ਆਪਦੇ ਹੱਥਾਂ ਦੇ ਵਿੱਚ ਕਾਨੂੰਨ ਲੈ ਰਹੇ ਆ। ਜੇਕਰ ਕੋਈ ਹੇਟ ਸਪੀਚ ਕਰਦਾ ਤਾਂ ਉਹਨੂੰ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਭੇਜਿਆ ਜਾਂਦਾ। ਜੇ ਕੋਈ ਕਿਤਾਬਾਂ ਰੱਖਦਾ, ਧਾਰਮਿਕ ਕਿਤਾਬਾਂ ਰੱਖਦਾ, ਉਹਨੂੰ ਇੱਥੇ ਉਮਰ ਕੈਦ ਦੀ ਸਜ਼ਾ ਬੋਲੀ ਜਾਂਦੀ ਆ। ਜੇਕਰ ਕੋਈ ਦੰਗੇ ਭੜਕਾਉਣ ਦੀ ਗੱਲ ਕਰਦਾ, ਪੰਜਾਬ ਨੂੰ ਲੁੱਟਣ ਦੀ ਗੱਲ ਕਰਦਾ, ਉਹਦੇ ਉੱਤੇ ਕੋਈ ਪਰਚਾ ਦਰਜ ਨਹੀਂ। ਬੜੀ ਦੁੱਖ ਦੀ ਗੱਲ ਆ ਕਿ ਪੰਜਾਬ ਸਾਡਾ ਇਹ ਇਹਨਾਂ ਵਾਸਤੇ ਆ। ਹੁਣ ਗੱਲ ਕਰਾਂਗੇ ਆਮ ਆਦਮੀ ਪਾਰਟੀ ਦੀ, ਜਿਹੜੀ ਕਹਿੰਦੀ ਸੀ ਸੱਤਾ ਦੇ ਵਿੱਚ ਆਈ, ਲੋਕਾਂ ਨੇ ਵੋਟਾਂ ਪਾਈਆਂ ਅੱਕ ਕੇ ਅਕਾਲੀਆਂ ਤੇ ਕਾਂਗਰਸੀਆਂ ਤੋਂ ਕਿ ਸੱਤਰ ਸਾਲ ਹੋ ਗਿਆ ਸਾਡਾ, ਇਹਨਾਂ ਨੇ ਸਾਨੂੰ ਕੁੱਟਿਆ ਤੇ ਲੁੱਟਿਆ, ਪਰ ਆਮ ਆਦਮੀ ਪਾਰਟੀ ਦੀ ਸਰਕਾਰ ਬਣਾਈ, ਸਭ ਦਾ ਉਹਦੇ ਵਿੱਚ ਰੋਲ ਰਿਹਾ ਕਿ ਹਿੰਦੂ ਕੀ ਸਿੱਖ, ਕੋਈ ਈਸਾਈ ਕੀ ਮੁਸਲਮਾਨ, ਸਾਰੇ ਧਰਮਾਂ ਨੇ ਅੱਕ ਕੇ ਵੋਟਾਂ ਪਾਈਆਂ। ਪਰ ਹੁਣ ਹੋ ਕੀ ਰਿਹਾ, ਤੁਹਾਨੂੰ ਕੱਲੀ ਕੱਲੀ ਦੱਸਦੇ ਹਾਂ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਬੜੀ ਧਿਆਨ ਦੇ ਨਾਲ ਸੁਣਨ ਵਾਲੀ ਵੀਡੀਓ ਆ। ਇਹ ਪੰਜਾਬ ਤੇ ਪੰਜਾਬੀਅਤ ਦੀ ਗੱਲ ਆ। ਅੱਜ ਜਿਹੜਾ ਇੱਕ ਇਹੋ ਜਿਹਾ ਮਾਹੌਲ ਬਣ ਚੁੱਕਿਆ ਗਾ ਕਿ ਲੋਕਾਂ ਨੂੰ ਹਰ ਪਾਸੋਂ ਡਰ ਲੱਗਦਾ ਕਿ ਇੱਧਰੋਂ ਨਾ ਗੋਲੀ ਆ ਜਾਏ, ਕਦੇ ਇੱਧਰੋਂ ਨਾ ਗੋਲੀ ਆ ਜਾਏ। ਜੇਕਰ ਅਸੀਂ ਸੱਚ ਬੋਲਦੇ ਹਾਂ ਕਦੇ ਸਾਡਾ ਨਾ ਕਤਲ ਕੀਤਾ ਜਾਵੇ। ਇਹ ਲੋਕਾਂ ਦੇ ਅੱਜ ਦਿਲਾਂ ਦੇ ਵਿੱਚ ਜਿਹੜਾ ਡਰ ਆ, ਜਿਹੜਾ ਵਹਿਮ ਆ, ਭਰਮ ਆ ਜਿਹੜਾ, ਉਹ ਨੱਬੇ ਬਾਨਵੇਂ ਦਹਾਕੇ ਵਾਲਾ ਪਾਇਆ ਗਿਆ। ਮੈਂ ਗੱਲ ਕਰਦਾਗਾ ਹੁਣ ਆਮ ਆਦਮੀ ਪਾਰਟੀ ਦੀ, ਧਿਆਨ ਨਾਲ ਸੁਣ ਲੈਣਾ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ। ਭਗਵੰਤ ਮਾਨ ਕਹਿੰਦਾ ਸੀ ਕਿ ਭਾਈ ਜੇਕਰ ਅਸੀਂ ਕੰਮ ਕੀਤੇ ਚੰਗੇ, ਸਾਡੇ ਕੰਮਾਂ ਨੂੰ ਤੁਸੀਂ ਦੋ ਹਜ਼ਾਰ ਸਤਾਈ ਦੇ ਵਿੱਚ ਵੋਟਾਂ ਪਾ ਦਿਓ। ਜੇਕਰ ਸਾਡੇ ਕੰਮ ਤੁਹਾਨੂੰ ਚੰਗੇ ਨਾ ਲੱਗੇ ਤਾਂ ਤੁਸੀਂ ਕੋਈ ਹੋਰ ਪਾਰਟੀ ਚੁਣ ਲਿਓ। ਕਿ ਅਸੀਂ ਨਹੀਂ ਕਹਿੰਦੇ ਕਿ ਵੀ ਸਾਡੇ, ਅਸੀਂ ਕਹਿੰਦੇ ਕੰਮ ਬੋਲਦੇ, ਅਸੀਂ ਕੰਮਾਂ ਦੇ ਤਹਿਤ ਵੋਟਾਂ ਮੰਗਣ ਆਵਾਂਗੇ। ਪਰ ਹੁਣ ਹੋਇਆ ਕੀ ਆ ਤੇ ਬੜਾ ਕੁਝ ਇਹਦੇ ਵਿੱਚ ਨਿਕਲੂਗਾ। ਤੇ ਹੁਣ ਇੱਕ ਪੰਜਾਬ ਦੇ ਇੰਚਾਰਜ ਇਹਨਾਂ ਨੇ ਦਿੱਲੀ ਤੋਂ ਲਾਇਆ ਜਿਹੜਾ ਮਨੀਸ਼ ਸਿਸੋਦੀਆ, ਸਿਸੋਦੀਆ ਨੇ ਇੱਕ ਬਿਆਨ ਦਿੱਤਾ। ਉਹ ਬਿਆਨ ਪਹਿਲਾਂ ਤੁਹਾਨੂੰ ਥੋੜ੍ਹਾ ਜਿਹਾ ਮੋਟਾ ਪੜ੍ਹ ਕੇ ਸੁਣਾਉਣੇ ਆ, ਫਿਰ ਆਪਾਂ ਅੱਗੇ ਗੱਲਬਾਤ ਕਰਦੇ ਆ।
ਇੱਕ ਭਰੇ ਇਕੱਠ ਦੇ ਵਿੱਚ ਮਨੀਸ਼ ਸਿਸੋਦੀਆ ਨੇ ਬਿਆਨ ਦਿੱਤਾ। ਉਹ ਕਹਿੰਦਾ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਕਹਿੰਦਾ ਚੋਣਾਂ ਜਿੱਤਣ ਲਈ ਸਾਨੂੰ ਸਾਮ, ਦਾਮ, ਦੰਡ, ਭੇਦ, ਸੱਚ, ਝੂਠ, ਸਵਾਲ ਜਵਾਬ, ਲੜਾਈ ਝਗੜਾ ਜੋ ਵੀ ਕਰਨਾ ਪਵੇ ਅਸੀਂ ਕਰਾਂਗੇ ਤਾਂ ਅਸੀਂ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਜਿੱਤਾਂਗੇ। ਉਹਨਾਂ ਨੇ ਇੱਕ ਨਾਅਰਾ ਲਵਾਇਆ ਇਕੱਠ ਦੇ ਵਿੱਚੋਂ, ਕੀ ਕਹਿ ਕੇ ਲਵਾਇਆ ਕਿ ਤੁਸੀਂ ਇਹਨਾਂ ਗੱਲਾਂ ਦੇ ਵਿੱਚ ਲੜਾਈ ਝਗੜਾ ਕਰਨ ਨੂੰ ਤਿਆਰ ਆ? ਤੇ ਉਹਨਾਂ ਨੇ ਇੱਕ ਜਿਹੜਾ ਨਾਅਰਾ ਲਾਇਆ, ਉਹ ਨਾਅਰਾ ਹੈਗਾ ਸੀ, ਅਸੀਂ ਲੜਾਂਗੇ, ਮਰਾਂਗੇ, ਜਿੱਤਾਂਗੇ। ਇਹ ਨਾਅਰਾ ਕਿਹਨੇ ਲਾਇਆ? ਜਿਹੜਾ ਮੂਹਰੇ ਇਕੱਠ ਬੈਠਾ ਸੁਣ ਰਿਹਾ ਸੀ, ਤੁਹਾਨੂੰ ਮੈਂ ਦੁਬਾਰੇ ਦੱਸ ਦੇਵਾਂ। ਤੇ ਜਦੋਂ ਕਿਹਾ ਕਿ ਲੜਾਈ ਝਗੜੇ ਲਈ ਤੁਸੀਂ ਤਿਆਰ ਹੋ, ਤੇ ਉਹਨਾਂ ਨੇ ਕਿਹਾ ਅਸੀਂ ਲੜਾਂਗੇ ਵੀ, ਮਰਾਂਗੇ ਵੀ, ਜਿੱਤਾਂਗੇ ਵੀ। ਹੁਣ ਤੁਸੀਂ ਇਹਦੇ ਉੱਤੇ ਹਿਸਾਬ ਲਾ ਲਓ ਕਿ ਗੱਲ ਕਿੱਧਰ ਨੂੰ ਜਾਂਦੀ ਆ। ਇਹਦਾ ਮਤਲਬ ਸਿੱਧਾ ਸਿੱਧਾ ਇੱਕ ਪੰਜਾਬ ਨੂੰ ਧਮਕੀ ਦਿੱਤੀ ਗਈ ਆ, ਇੱਕ ਪੰਜਾਬ ਨੂੰ ਚੈਲੰਜ ਕੀਤਾ ਗਿਆ। ਤੀਹ ਕਰੋੜ, ਮਾਫ ਕਰਨਾ, ਤਿੰਨ ਕਰੋੜ ਦੀ ਜਨਤਾ ਨੂੰ ਇੱਕ ਖੁੱਲ੍ਹਾ ਚੈਲੰਜ ਕਰ ਦਿੱਤਾ ਕਿ ਤੁਸੀਂ ਜੋ ਮਰਜ਼ੀ ਕਰ ਲਓ, ਜੋ ਮਰਜ਼ੀ ਵੋਟਾਂ ਬਣਾ ਲਓ, ਜਿਸ ਨੂੰ ਮਰਜ਼ੀ ਵੋਟ ਪਾ ਦਿਓ, ਪਰ ਅਸੀਂ ਜ਼ਰੂਰ ਜਿੱਤਾਂਗੇ। ਅਸੀਂ ਚਾਹੇ ਲੜਾਈ ਕਰੀਏ, ਚਾਹੇ ਝੂਠ ਬੋਲੀਏ, ਚਾਹੇ ਸਾਨੂੰ ਕੋਈ ਵੀ ਜਿਹੜਾ ਮਾਪਦੰਡ ਆ ਜਿਹੜਾ ਜੋ ਵੀ ਸਾਨੂੰ ਅਪਣਾਉਣਾ ਪਿਆ, ਚਾਹੇ ਰੁਪਈਏ ਦੇਣੇ ਪਏ ਰੁਪਈਏ ਦੇਵਾਂਗੇ। ਇਹਦਾ ਮਤਲਬ ਸਿੱਧਾ ਇਹ ਸਾਬਤ ਜ਼ਾਹਰ ਹੁੰਦਾ ਗਾ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਇਹਨਾਂ ਨੂੰ ਪਤਾ ਲੱਗ ਚੁੱਕਿਆ ਗਾ ਕਿ ਅਸੀਂ ਕੁਝ ਕੀਤਾ ਨਹੀਂ ਜਾਂ ਸਾਡੇ ਤੋਂ ਲੋਕ ਕਿਉਂ ਨਾਰਾਜ਼ ਆ। ਨਾਰਾਜ਼ ਤੁਸੀਂ ਸਿੱਖਾਂ ਨੂੰ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਭੇਜੋ, ਸਿੱਖਾਂ ਦੇ ਮੁੰਡਿਆਂ ਦੇ ਰੋਜ਼ ਝੂਠੇ ਪੁਲਿਸ ਮੁਕਾਬਲੇ ਬਣਾਓ, ਤੁਹਾਡੀ ਪੁਲਿਸ ਚੁੱਕ ਚੁੱਕ ਕੇ ਜਿਹੜਾ ਨੌਜਵਾਨਾਂ ਨੂੰ ਮਾਰ ਰਹੀ ਆ, ਤੇ ਜਿਹੜਾ ਤੁਸੀਂ ਨਾ ਜ਼ਬਾਨ ਛੱਡਿਆ ਤੇ ਨਾ ਤੁਸੀਂ ਕਿਸਾਨ ਛੱਡਿਆ, ਕਿਸਾਨਾਂ ਨੂੰ ਤੁਸੀਂ ਲਤਾ ਲਤਾੜ ਦਿੱਤਾ, ਫੌਜੀਆਂ ਨੂੰ ਤੁਸੀਂ ਜਿਹੜਾ ਕੁੱਟ-ਕੁੱਟ ਕੇ ਜਿਹੜਾ ਉਹਨਾਂ ਦਾ ਬੁਰਾ ਹਾਲ ਕਰ ਦਿੱਤਾ। ਤੇ ਕਰਨਲ ਬਾਠ ਦਾ ਜਿਹੜਾ ਮਾਮਲਾ ਉਹ ਅਜੇ ਠੰਡਾ ਨਹੀਂ ਹੋਇਆ ਤੇ ਤੁਸੀਂ ਇੱਕ ਉਸ ਤੋਂ ਪਹਿਲਾਂ ਇੱਕ ਹੋਰ ਬਿਆਨ ਦੇ ਦਿੱਤਾ, ਪੰਜਾਬ ਨੂੰ ਜਿਹੜਾ ਸਿੱਧਾ ਚੈਲੰਜ ਕਰ ਦਿੱਤਾ। ਇੱਥੇ ਬੜੀ ਸੋਚਣ ਸਮਝਣ ਦੀ ਗੱਲ ਆ। ਜਿਹੜਾ ਇਹ ਬਿਆਨ ਆ, ਇਹ ਤਾਲਿਬਾਨ ਜਿਹੜਾ ਇੱਕ ਬਿਆਨ ਮੈਂ ਕਹੂੰਗਾ ਇਹਨੂੰ ਨਾਦਰਸ਼ਾਹੀ ਫਰਮਾਨ ਆ ਜਿਹੜਾ ਇਹ ਮਨੀਸ਼ ਸਿਸੋਦੀਆ ਨੇ ਜਿਹੜਾ ਬਿਆਨ ਦਿੱਤਾ, ਇਹਨੇ ਇੱਕ ਤਾਲਿਬਾਨ ਨਾਦਰਸ਼ਾਹੀ ਜਿਹੜਾ ਵਾਲਾ ਜਿਹੜਾ ਫਰਮਾਨ ਕੀਤਾ ਜਿਹੜਾ ਲੋਕਾਂ ਨੂੰ ਕਿ ਤੁਸੀਂ ਜਿਹੜਾ ਇਸ ਤਰ੍ਹਾਂ ਹੁਣ ਅਸੀਂ ਕਬਜ਼ਾ ਕਰਾਂਗੇ। ਜੇਕਰ ਭਾਈ ਤੁਸੀਂ ਇਹ ਬਿਆਨ ਦੇਣਾ ਸੀ ਦਿੱਲੀ ਵਿੱਚ ਦੇਣਾ ਸੀ, ਇਹ ਬਿਆਨ ਤੁਸੀਂ ਦਿੱਲੀ ਵਿੱਚ ਜਿੱਤ ਲੈਂਦੇ, ਉੱਥੇ ਲੜਾਈਆਂ ਕਰਕੇ ਵੇਖ ਲੈਂਦੇ, ਫਿਰ ਉੱਥੇ ਉਹ ਚੱਡਿਆਂ 'ਚ ਪੂਛ ਦੇ ਕੇ ਤੇ ਪੰਜਾਬ ਕਿਉਂ ਭੱਜੇ ਹੋ?
ਪੰਜਾਬ ਦੇ ਲੋਕਾਂ ਨੇ ਤੁਹਾਨੂੰ ਨੱਬੇ ਜਿਹੜਾ ਐਮਐਲਏ ਦਿੱਤੇ ਆ, ਐਮਪੀ ਦਿੱਤੇ ਆ, ਤੁਹਾਨੂੰ ਜਿਤਾਇਆ, ਤੁਹਾਡੇ ਉੱਤੇ ਭਰੋਸਾ ਕੀਤਾ। ਚਲੋ ਤੁਸੀਂ ਕੰਮ ਕੀਤੇ ਆ, ਨਹੀਂ ਕੀਤੇ ਆ, ਉਹ ਵੱਖਰੀ ਗੱਲ ਆ। ਉਹ ਲੋਕਾਂ ਦੇ ਸਾਹਮਣੇ ਆ, ਨਾ ਤੁਹਾਡੇ ਕਹੇ ਤੋਂ ਉਹ ਦੇਖਣੇ ਆ ਕੰਮ, ਨਾ ਮੇਰੇ ਕਹੇ ਤੋਂ ਦੇਖਣੇ ਆ। ਉਹ ਲੋਕਾਂ ਨੇ, ਜਨਤਾ ਨੇ ਦੇਖਣਾ, ਪੰਜਾਬ ਦੀ ਜਨਤਾ ਨੇ ਵੇਖਣਾ ਕਿਹਨੂੰ ਜਿਤਾਉਣਾ ਤੇ ਕਿਹਨੂੰ ਹਰਾਉਣਾ, ਕਿਹਨੂੰ ਵੋਟ ਦੇਣੀ ਆ ਕਿ ਕਿਹਨੂੰ ਨਹੀਂ ਦੇਣੀ। ਪਰ ਇਹ ਤਾਂ ਸਰੇਆਮ ਧੱਕੇ ਦਾ ਜਿਹੜਾ ਇੱਕ ਫਰਮਾਨ ਹੀ ਜਾਰੀ ਕਰ ਦਿੱਤਾ ਕਿ ਅਸੀਂ ਧੱਕੇ ਦੇ ਨਾਲ ਜਿੱਤਾਂਗੇ, ਅਸੀਂ ਲੜਾਈ ਕਰਨੀ ਪੈ ਜੇ ਸਾਨੂੰ, ਚਾਹੇ ਝੂਠ ਬੋਲਣਾ ਪੈ ਜੇ ਸਾਨੂੰ, ਜਾਣੀ ਕਿ ਜੋ ਮਰਜ਼ੀ ਜਿਹੜਾ ਕੰਮ ਆ ਉਹ ਕਰਨਾ ਪੈ ਜੇ, ਅਸੀਂ ਜਿਹੜਾ ਸਤਾਈ ਦੇ ਵਿੱਚ ਜਿੱਤਾਂਗੇ। ਇਹਦਾ ਮਤਲਬ ਸਿੱਧਾ ਸਿੱਧਾ ਇੱਕ ਆ, ਪੰਜਾਬ ਦੇ ਵਸੰਦਿਆਂ ਨੂੰ, ਪੰਜਾਬ ਦੇ ਲੋਕਾਂ ਨੂੰ ਜਿਹੜੇ ਅਣਖ ਦੇ ਲਈ ਇੱਥੇ ਜੂਝ ਕੇ ਜਿਹੜਾ ਅੱਸੀ ਨੱਬੇ ਪਰਸੈਂਟ ਜਿਨ੍ਹਾਂ ਨੇ ਕੁਰਬਾਨੀਆਂ ਕੀਤੀਆਂ, ਆਜ਼ਾਦੀ ਦਾ ਦਿਹਾੜਾ ਅੱਜ ਕੱਲ੍ਹ ਹੀ ਲੰਘ ਕੇ ਗਿਆ, ਜਿਨ੍ਹਾਂ ਨੇ ਤਰਾਨਵੇਂ ਪਰਸੈਂਟ ਕੁਰਬਾਨੀਆਂ ਦਿੱਤੀਆਂ ਉਹਨਾਂ ਨੂੰ ਅਣਗੌਲਿਆ ਕੀਤਾ ਜਾਂਦਾ, ਤੇ ਜਿਨ੍ਹਾਂ ਦੇ ਚੀਜ਼ੀ ਉੱਤੇ ਲੱਗਿਆ ਖੂਨ ਨਹੀਂ ਤੇ ਉਹ ਕੁਰਸੀਆਂ ਮੱਲ ਕੇ ਬਹਿ ਗਏ। ਅੱਜ ਇਹ ਬੜੀ ਸੋਚਣ ਤੇ ਸਮਝਣ ਵਾਲੀ ਗੱਲ ਆ, ਇਹ ਕੋਈ ਨਿੱਕਾ ਮੋਟਾ ਬਿਆਨ ਨਹੀਂ। ਇਹ ਇਹ ਦਿੱਲੀ ਦੇ ਵਿੱਚ ਜਦੋਂ ਇੰਦਰਾ ਗਾਂਧੀ ਦਾ ਕਤਲ ਹੁੰਦਾ, ਉਸ ਤੋਂ ਬਾਅਦ ਰਾਜੀਵ ਗਾਂਧੀ ਦਾ ਇੱਕ ਬਿਆਨ ਆਉਂਦਾ ਗਾ। ਫਿਰ ਜਦੋਂ ਇੱਕ ਨਵੰਬਰ ਤੋਂ ਤਿੰਨ ਨਵੰਬਰ ਤੱਕ ਕਤਲੇਆਮ ਹੁੰਦਾ ਗਾ, ਉਹ ਬਿਆਨ ਕੀ ਹੁੰਦਾ ਗਾ? ਉਹ ਬਿਆਨ ਜਦੋਂ ਇੰਦਰਾ ਗਾਂਧੀ ਨੂੰ ਮਾਰਿਆ ਜਾਂਦਾ ਤੇ ਉਹ ਤੋਂ ਬਾਅਦ ਬਿਆਨ ਆਉਂਦਾ ਗਾ, ਜਦੋਂ ਪੱਤਰਕਾਰਾਂ ਨੇ ਪੁੱਛਿਆ ਕਿ ਜਿਹੜਾ ਐਡਾ ਵੱਡਾ ਜ਼ੁਲਮ ਕਹਿਰ ਕਮਾਇਆ ਜਾ ਰਿਹਾ ਦਿੱਲੀ ਦੇ ਵਿੱਚ, ਤੇ ਫਿਰ ਜਿਹੜਾ ਰਾਜੀਵ ਗਾਂਧੀ ਨੇ ਬਿਆਨ ਦਿੱਤਾ, ਜਦੋਂ ਵੱਡਾ ਦਰਖਤ ਡਿੱਗਦਾ ਤਾਂ ਧਰਤੀ ਕਹਿੰਦਾ ਹਿਲਤੀ ਹੈ। ਉਹੀ ਬਿਆਨ ਲੱਗਦਾ ਹੁਣ ਮਨੀਸ਼ ਸਿਸੋਦੀਆ ਜਿਹੜਾ ਉਹੀ ਬਿਆਨ ਦੇਣ ਲੱਗ ਪਏ। ਉਹਨਾਂ ਬਿਆਨਾਂ ਉੱਤੇ ਜਿਹੜਾ ਜੋ ਕੁਛ ਪਹਿਲਾਂ ਵਾਲੇ ਕਰਦੇ ਸੀ ਉਹੀ ਤੁਸੀਂ ਕਰਨ ਲੱਗ ਪਏ। ਇਹ ਪੰਜਾਬ ਕਿਸੇ ਦੀ ਜਗੀਰ ਨਹੀਂ, ਪੰਜਾਬ ਕੋਈ ਇਹ ਖਾਲੀ ਦਾ ਬਾੜਾ ਨਹੀਂ ਕਿ ਤੁਸੀਂ ਪੰਜਾਬ ਨੂੰ ਲੁੱਟ ਕੇ ਲੈ ਜਾਓਗੇ। ਠੀਕ ਆ ਕਿ ਭਾਈ ਤੁਸੀਂ ਵੋਟਾਂ ਦੇ ਵਿੱਚ ਹੇਰਾਫੇਰੀ ਕਰਦੇ ਹੋ, ਕਰ ਲਓਗੇ, ਪਰ ਮੈਂ ਇੱਕ ਇੱਥੇ ਵੱਡਾ ਸਵਾਲ ਕਰਨਾ ਚਾਹਣਾ ਤੇ ਪੁੱਛਣਾ ਵੀ ਚਾਹਣਾ ਸਾਰੀਆਂ ਪਾਰਟੀਆਂ ਨੂੰ, ਜੇਕਰ ਤੁਸੀਂ ਇਸ ਤਰ੍ਹਾਂ ਧੱਕੇ ਨਾਲ ਹੀ ਜਿੱਤਣਾ, ਫਿਰ ਲੋਕਾਂ ਦੀਆਂ ਵੋਟਾਂ ਕਾਹਦੀਆਂ ਬਣਾਈਆਂ? ਫਿਰ ਲੋਕਾਂ ਨੂੰ ਵੋਟਾਂ ਪਾਉਣ ਦਾ ਕੀ ਅਧਿਕਾਰ ਆ? ਫਿਰ ਤਾਂ ਲੋਕ ਚੁੱਪਚਾਪ ਘਰੇ ਬਹਿ ਜਾਣ, ਆਪਸ ਦੇ ਵਿੱਚ ਤੁਸੀਂ ਲੜ ਪਿਆ ਕਰੋ, ਜਿਹਦਾ ਜੀ ਕਰਦਾ ਜਿਹੜਾ ਧੱਕਾ ਵੱਧ ਕਰ ਜੂਗਾ, ਜਿਹੜਾ ਭਾਰੀ ਪੈ ਜੂਗਾ ਤੇ ਉਹ ਸਰਕਾਰ ਬਣਾ ਜਾ ਕਰੂ। ਫਿਰ ਲੋਕਾਂ ਨੂੰ ਕਿਉਂ ਲੜਾਉਂਦੇ ਤੁਸੀਂ? ਲੋਕਾਂ ਨੂੰ ਕਦੇ ਜਾਤਾਂ ਦੇ ਪਿੱਛੇ, ਕਦੇ ਧਰਮਾਂ ਦੇ ਪਿੱਛੇ, ਕਦੇ ਬੇਅਦਬੀਆਂ ਦੇ ਪਿੱਛੇ, ਕਦੇ ਨਸ਼ਿਆਂ ਦੇ ਪਿੱਛੇ, ਕਦੇ ਆਟਾ ਦਾਲ ਸਕੀਮ ਪਿੱਛੇ, ਤੇ ਲੋਕਾਂ ਨੂੰ ਤੁਸੀਂ ਬੁੱਧੂ ਬਣਾਉਂਦੇ ਹੋ। ਤੇ ਪੰਜ ਸਾਲ ਫਿਰ ਤੁਸੀਂ ਲੋਕਾਂ ਨੂੰ ਕੁੱਟਦੇ ਹੋ, ਉਦੋਂ ਹੱਥ ਬੰਨ੍ਹਦੇ ਹੋ, ਪੈਰਾਂ ਨੂੰ ਹੱਥ ਲਾਉਂਦੇ ਹੋ, ਫਿਰ ਉਹੀ ਹੱਥ ਤੁਹਾਡੇ ਉਹਨਾਂ ਲੋਕਾਂ ਦੇ ਜਿਹੜਾ ਮੂੰਹ ਉੱਤੇ ਪੈਂਦੇ ਆ। ਤੇ ਸਾਡੇ ਲੋਕਾਂ ਨੂੰ, ਪੰਜਾਬੀਆਂ ਨੂੰ ਪਤਾ ਨਹੀਂ ਕਦੋਂ ਸਮਝ ਆਊਗੀ। ਇਹ ਅਠੱਤਰ ਸਾਲ ਹੋ, ਉਨਾਸੀਵਾਂ ਦਿਹਾੜਾ ਗਾ, ਉਨਾਸੀ ਸਾਲ ਹੋ ਗਏ ਜਿਹੜਾ ਇਹਨਾਂ ਨੂੰ ਲੱਫੜ ਖਾਂਦਿਆਂ ਨੂੰ, ਡਾਂਗਾ ਖਾਂਦਿਆਂ ਨੂੰ, ਇਹਨਾਂ ਨੇ ਕੋਈ ਸਬਕ ਨਹੀਂ ਲਿਆ।
ਇੱਕ ਪੰਜਾਬ ਪਹਿਲੇ ਹੀ ਜਿਹੜਾ ਪੰਜਾਬ ਨੂੰ ਉਜਾੜਿਆ ਗਿਆ, ਪੰਜਾਬ ਦੇ ਟੋਟੇ ਕੀਤੇ ਗਏ, ਅੱਜ ਜਿਹੜੇ ਇਹੋ ਜਿਹੇ ਬਿਆਨ ਦਿੱਤੇ ਜਾ ਰਹੇ ਆ, ਇਹ ਪੰਜਾਬ ਨੂੰ ਹੁਣ ਤੁਸੀਂ ਦੱਸੋ ਕਿ ਕਿਸ ਵੱਲ ਲੈ ਕੇ ਜਾਣਗੇ? ਕਹਿੰਦੇ ਜੇ ਕੋਈ ਹੇਟ ਸਪੀਚ ਕਰਦੇ ਤੇ ਉਹਦੇ ਉੱਪਰ ਨਾਲ ਦੀ ਨਾਲ ਕਹਿੰਦੇ ਪਰਚਾ ਦਰਜ ਆ। ਇੱਥੇ ਕਿਤਾਬਾਂ ਰੱਖਣ ਦੇ ਵਿੱਚ ਵੀਹ ਸਾਲ ਦੀ ਸਜ਼ਾ ਹੋ ਜਾਂਦੀ ਆ। ਕੋਈ ਹੇਟ ਸਪੀਚ ਕਰਦਾ ਤੇ ਉਹਨੂੰ ਜਿਹੜਾ ਤੁਸੀਂ ਨਾਲ ਦੀ ਨਾਲ ਜੇਲ੍ਹਾਂ ਦੇ ਵਿੱਚ ਡੱਕ ਦਿੰਦੇ ਹੋ ਕਿ ਜੇ ਇਹਨੇ ਭੜਕਾਉਣ ਵਾਲੀ ਜਿਹੜੀ ਸਪੀਚ ਦਿੱਤੀ ਆ। ਤੇ ਮਨੀਸ਼ ਸਿਸੋਦੀਆ ਨੇ ਕਿਹੜਾ ਹੁਣ ਭਾਈ ਕੀਰਤਨ ਕੀਤਾ? ਹੁਣ ਇਹਦੇ ਬਾਰੇ ਇਹ ਕੋਈ ਹੇਟ ਸਪੀਚ ਨਹੀਂ। ਸਾਹਮਣੇ ਵਾਲੇ ਬੈਠੇ ਕਹੀ ਜਾਂਦੇ ਆ, ਅਸੀਂ ਲੜਾਂਗੇ ਵੀ, ਅਸੀਂ ਮਰਾਂਗੇ ਵੀ, ਪਰ ਵੋਟਾਂ ਤੁਹਾਨੂੰ ਦੇਵਾਂਗੇ, ਜਿੱਤ ਕੇ ਦੇਵਾਂਗੇ। ਯਾਨੀ ਕਿ ਇੱਕ ਬੜੀ ਵੱਡੀ ਧਮਕੀ ਹੈ ਇਹ। ਇਹ ਪੰਜਾਬ ਦੇ ਲੋਕਾਂ ਨੂੰ ਸਮਝਣਾ ਪਊਗਾ ਤੇ ਮੈਨੂੰ ਲੱਗਦਾ ਕਿ ਸਾਰੀਆਂ ਪਾਰਟੀਆਂ ਨੂੰ ਹੁਣ ਇਕੱਠਾ ਹੋ ਕੇ ਜਿਹੜਾ ਮਨੀਸ਼ ਸਿਸੋਦੀਆ ਉੱਪਰ ਜਿਹੜਾ ਪਰਚਾ ਦਰਜ ਜਿਹੜਾ ਕਰਵਾਉਣਾ ਚਾਹੀਦਾ। ਤੁਹਾਡਾ ਹੁਣ ਲੋਕਤੰਤਰ ਕਿੱਥੇ ਗਿਆ? ਹੁਣ ਤੁਹਾਡੇ ਵਾਰੀ ਸੰਵਿਧਾਨ ਕਿੱਥੇ ਗਿਆ? ਹੁਣ ਕਾਨੂੰਨ ਕਿੱਥੇ ਗਿਆ? ਜਿਹੜਾ ਤੁਸੀਂ ਕਾਨੂੰਨ ਦਾ ਲੋਕਾਂ ਨੂੰ ਪਾਠ ਪੜ੍ਹਾਉਂਦੇ ਹੋ, ਉਹੀ ਕਾਨੂੰਨ ਤੁਸੀਂ ਧੱਜੀਆਂ ਉਡਾ ਰਹੇ ਹੋ, ਉਸੇ ਸੰਵਿਧਾਨ ਦੀਆਂ ਧੱਜੀਆਂ ਉਡਾ ਰਹੇ ਹੋ, ਉਸੇ ਲੋਕਤੰਤਰ ਦੀ ਜਿਹੜਾ ਤੁਸੀਂ ਦੁਹਾਈ ਪਾਉਂਦੇ ਹੋ। ਲੋਕਾਂ ਉੱਤੇ ਤੁਹਾਡੀ ਪੁਲਿਸ ਝੱਟ ਪਰਚਾ ਕਰ ਲੈਂਦੀ ਆ ਤੇ ਤੁਹਾਡੇ ਉੱਤੇ ਕੋਈ ਪਰਚਾ ਦਰਜ ਨਹੀਂ। ਤੁਸੀਂ ਜੋ ਮਰਜ਼ੀ ਬੋਲੀ ਜਾਓ, ਜਿਹਨੂੰ ਮਰਜ਼ੀ ਕੁੱਟ ਦਿਓ, ਜਿਹਨੂੰ ਮਰਜ਼ੀ ਮਾਰ ਦਿਓ, ਤੁਹਾਨੂੰ ਖੁੱਲ੍ਹੀ ਛੁੱਟੀ ਆ। ਇਹ ਆ ਪੰਜਾਬ ਦਾ ਦੁਖਾਂਤ ਅੱਜ ਦਾ। ਜੇਕਰ ਪੰਜਾਬ ਦੇ ਵਿੱਚ ਇਸ ਤਰ੍ਹਾਂ ਹਾਲਾਤ ਰਹੇ ਤਾਂ ਲੋਕ ਤਾਂ ਪਹਿਲੇ ਪੰਜਾਬ ਨੂੰ ਛੱਡ ਛੱਡ ਕੋਈ ਕੈਨੇਡਾ, ਅਮਰੀਕਾ, ਆਸਟ੍ਰੇਲੀਆ ਜਾਂ ਕੋਈ ਦੁਬਈ ਜਾਂ ਕਿਸੇ ਵੀ ਜਿਹੜਾ ਮੁਲਕ ਦੇ ਵਿੱਚ ਭੱਜਿਆ ਜਾਂਦਾ। ਇਸ ਕਰਕੇ ਲੋਕਾਂ ਨੇ ਜਿਹੜਾ ਤੁਹਾਨੂੰ ਫਤਵਾ ਦਿੱਤਾ ਸੀ ਵੱਡਾ, ਉਹ ਇਹ ਦਿੱਤਾ ਸੀ ਕਿ ਤੁਸੀਂ ਕੁਝ ਕਰਕੇ ਦਿਖਾਓਗੇ। ਤੁਹਾਡੇ ਤੋਂ ਕੁਝ ਹੋਇਆ ਨਹੀਂ ਜਾਂ ਨਾ ਹੋਇਆ, ਉਹ ਲੋਕਾਂ ਨੇ ਵੇਖਣਾ ਦੋ ਹਜ਼ਾਰ ਸਤਾਈ ਦੇ ਵਿੱਚ। ਜੇ ਤੁਸੀਂ ਚੰਗੇ ਕੰਮ ਕੀਤੇ ਆ ਭਾਈ, ਤੁਸੀਂ ਆਪ ਹੀ ਜਿੱਤ ਜਾਓਗੇ, ਤੁਸੀਂ ਆਪ ਕਿਹਾਗਾ। ਹੁਣ ਤੁਸੀਂ ਇਹ ਦੇਖ ਲਓ ਕਿ ਛੇ ਮਹੀਨੇ ਹੋ ਗਏ, ਜਿੰਨੇ ਵੀ ਜਿਹੜਾ ਨੀਂਹ ਪੱਥਰ ਰੱਖੇ ਜਾ ਰਹੇ ਆ, ਉਹ ਅਰਵਿੰਦ ਕੇਜਰੀਵਾਲ ਰੱਖਦਾ ਹੈਗਾ। ਦਿੱਲੀ ਵਾਲੇ ਦੇ ਸਭ ਨਾਮ ਨੇ ਜਿਹੜੇ। ਪੰਜਾਬ ਦਾ ਜਿਹੜਾ ਭਗਵੰਤ ਮਾਨ ਕਹਿੰਦਾ ਹੁੰਦਾ ਸੀ ਨੀਂਹ ਪੱਥਰ ਪਹਿਲੀ ਗੱਲ ਤਾਂ ਰੱਖੇ ਨਹੀਂ ਜਾਣਗੇ, ਜੇ ਰੱਖੇ ਜਾਣਗੇ ਉਹ ਤੇ ਰਾਜ ਮਿਸਤਰੀ ਦਾ ਨਾਮ ਹੋਊਗਾ, ਜਿਹੜਾ ਕੰਮ ਕਰਦਾ ਉਹਦਾ ਮਜ਼ਦੂਰ ਦਾ ਨਾਮ ਹੋਊਗਾ। ਹੁਣ ਮੈਨੂੰ ਇੱਕ ਇੱਕ ਨੀਂਹ ਪੱਥਰ ਉੱਤੇ ਕਿਸੇ ਮਿਸਤਰੀ ਦਾ ਨਾਂ ਦਿਖਾ ਦਿਓ, ਕਿਸੇ ਮਜ਼ਦੂਰ ਦਾ ਨਾਮ ਦਿਖਾ ਦਿਓ। ਸਿਰਫ ਇੱਕ ਵੋਟਾਂ ਲੈਣ ਦੀ ਖਾਤਰ ਬੜੇ ਇੱਥੇ ਝੂਠ ਬੋਲੇ ਜਾਂਦੇ ਆ, ਜਿਹੜਾ ਕਿ ਗਰੀਬਾਂ ਦੀ ਇੱਥੇ ਲੁੱਟ ਵੀ ਕੀਤੀ ਜਾਂਦੀ ਆ, ਘਸੁੱਟ ਵੀ ਕੀਤੀ ਜਾਂਦੀ ਆ ਤੇ ਉਹਨਾਂ ਨੂੰ ਡੰਡੇ ਵੀ ਮਾਰੇ ਜਾਂਦੇ ਆ, ਧਮਕਾਇਆ ਵੀ ਜਾਂਦਾ, ਧਮਕਾਇਆ ਵੀ ਜਾਂਦਾ ਕਿ ਜੇਕਰ ਤੁਸੀਂ ਇਸ ਤਰ੍ਹਾਂ ਚੱਲੇ ਤਾਂ ਅਸੀਂ ਇਸ ਤਰ੍ਹਾਂ ਕਰਾਂਗੇ ਤੁਹਾਡੇ ਨਾਲ।
ਤੇ ਇਹ ਬਹੁਤ ਹੀ ਜਿਹੜਾ ਨਿੰਦਣਯੋਗ ਬਿਆਨ ਆ, ਇਹਨੂੰ ਤੁਸੀਂ ਕਿਵੇਂ ਵੇਖਦੇ ਹੋ? ਕੀ ਗੱਲ ਆ, ਅੱਜ ਇਹ ਸਾਰੀ ਦੁਨੀਆ ਚੁੱਪ ਕਿਉਂ ਬੈਠੀ ਆ? ਇਹ ਬਿਆਨ ਇੱਕ ਸਿੱਧਮ ਸਿੱਧਾ ਪੰਜਾਬ ਨੂੰ ਧਮਕੀ ਧਮਕੀ ਆ, ਪੰਜਾਬ ਦੇ ਲੋਕਾਂ ਨੂੰ ਧਮਕੀ ਆ ਵੀ ਅਸੀਂ ਜਿੱਤਾਂਗੇ, ਅਸੀਂ ਲੜਾਂਗੇ ਵੀ, ਲੜਾਈ ਵੀ ਲੜਾਂਗੇ, ਜੋ ਸਾਨੂੰ ਜਿੰਨਾ ਹੀਲੇ ਵਸੀਲੇ ਸਾਨੂੰ ਵਰਤਣੇ ਪਏ, ਕਹਿੰਦੇ ਅਸੀਂ ਉਹ ਵਰਤਾਂਗੇ। ਤੇ ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਆਪਣੇ ਕਮੈਂਟ ਜ਼ਰੂਰ ਲਿਖਣੇ ਕਿ ਇਹ ਲੋਕਾਂ ਦੇ ਨਾਲ, ਪੰਜਾਬ ਦੇ ਲੋਕਾਂ ਦੇ ਨਾਲ ਇਹ ਧੱਕੇਸ਼ਾਹੀ ਨਹੀਂ? ਕਿ ਇਹ ਬਿਆਨ ਜਿਹੜਾ ਅੱਗ ਲਾਊ ਭੜਕਾਊ ਬਿਆਨ ਨਹੀਂ ਇਹ? ਕਿ ਪੰਜਾਬ ਦੀ ਜਨਤਾ ਦੇ ਵਿੱਚ ਜਿਹੜੇ ਇਹੋ ਜਿਹੇ ਬਿਆਨ ਦਿੱਤੇ ਜਾ ਰਹੇ ਨੇ, ਕਿ ਇਹ ਲੋਕ ਜਿਹੜੇ ਉੱਚ ਅਹੁਦਿਆਂ ਤੇ ਬੈਠੇ ਨੇ ਉਹਨਾਂ ਵੱਲੋਂ ਜੇਕਰ ਇਹੋ ਜਿਹੇ ਬਿਆਨ ਦਿੱਤੇ ਜਾਂਦੇ ਆ ਤੇ ਆਮ ਬੰਦਾ ਤੇ ਫਿਰ ਕੀ ਕਰੂਗਾ? ਜੇ ਕੋਈ ਆਮ ਸਿੱਖ ਬਿਆਨ ਦੇ ਦੇਵੇ, ਤੁਸੀਂ ਉਹਦੇ ਉੱਪਰ ਝੱਟ ਜਿਹੜਾ ਮੁਕੱਦਮਾ ਦਰਜ ਕਰ ਲੈਂਦੇ ਹੋ। ਹੁਣ ਮਨੀਸ਼ ਸਿਸੋਦੀਆ ਜਿਹੜਾ ਪੰਜਾਬੀਆਂ ਤੋਂ ਮਾਫੀ ਮੰਗੂਗਾ, ਫਿਰ ਤਾਂ ਤੁਹਾਡਾ ਰਾਜ ਧੱਕੇ ਨਾਲ ਹੋ ਗਿਆ। ਇਹਦਾ ਮਤਲਬ ਤਾਂ ਕਿ ਕੁਰਸੀ ਦਾ ਮਤਲਬ ਇਹ ਹੋ ਗਿਆ, ਤੁਸੀਂ ਕਹਿੰਦੇ ਸੀ ਅਕਾਲੀ ਕੁਰਸੀ ਨਹੀਂ ਛੱਡਦੇ, ਕਾਂਗਰਸ ਨਹੀਂ ਛੱਡਦੇ, ਤੇ ਹੁਣ ਤੁਸੀਂ ਤਾਂ ਆਪ ਜਿੰਦਾ ਲਾਈ ਬੈਠੇ ਕੁਰਸੀ ਨੂੰ ਵੀ ਅਸੀਂ ਕੁਰਸੀ ਨਹੀਂ ਛੱਡਣੀ, ਚਾਹੇ ਸਾਨੂੰ ਮਰਨਾ ਪੈ ਜੇ। ਕਿੱਡੀ ਬੇਸ਼ਰਮੀ ਦੀ ਗੱਲ ਆ ਇਹ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਆਪਣੇ ਕਮੈਂਟ ਜ਼ਰੂਰ ਲ- ਜਿਹੜਾ ਲਿਖਣੇ ਨਾ ਭੁੱਲਿਓ, ਕਮੈਂਟ ਜ਼ਰੂਰ ਕਰਿਓ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।